ਦੋ ਹਜ਼ਾਰ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਸੌ ਸਾਲਾ ਸਥਾਪਨਾ ਵਰ੍ਹਾ ਮਨਾ ਰਿਹਾ ਸੀ। ਉਸ ਵਕਤ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਨਿਭਾ ਰਿਹਾ ਸੀ ਤੇ ਮੇਰੇ ਤੱਕ ਪਹੁੰਚ ਹੋਈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਗਲਤੀਆਂ ਅਕਾਲੀ ਸਰਕਾਰ ਵੇਲੇ ਅਕਾਲੀ ਲੀਡਰਾਂ ਤੋਂ ਹੋਈ ਹੈ, ਉਹਦੀ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ, ਪਰ ਪੰਥ ਨੇ ਮਾਫੀ ਪ੍ਰਵਾਨ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਬੁਲਾਇਆ ਜਾਏ, ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮਾਫੀ ਮੰਗੀਏ। ਤੁਸੀਂ ਸਾਨੂੰ ਤਨਖਾਹ ਲਾਓ, ਅਸੀਂ ਤਨਖਾਹ ਭੁਗਤੀਏ ਤੇ ਸ਼ਾਇਦ ਪੰਥ ਪ੍ਰਵਾਨ ਕਰ ਲਏ। ਮੈਂ ਉਸ ਵਕਤ ਕਿਹਾ, ਇਸ ਤਰ੍ਹਾਂ ਪ੍ਰਵਾਨਗੀ ਨਹੀਂ ਹੋਏਗੀ। ਜੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਪੰਥ ਤੋਂ ਪ੍ਰਵਾਨਗੀ ਚਾਹੁੰਦੇ ਹੋ ਤੇ ਤੁਹਾਨੂੰ ਆਪਣੇ ਅਹੁਦਿਆਂ ਦਾ ਤਿਆਗ ਕਰਕੇ ਆਉਣਾ ਪਏਗਾ। ਕਹਿੰਦੇ ਇਹ ਮੁਸ਼ਕਲ ਹੈ। ਮੈਂ ਕਿਹਾ ਠੀਕ ਹੈ, ਜੇ ਮੁਸ਼ਕਲ ਹੈ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਨਾ ਲੈ ਕੇ ਆਓ, ਤੁਸੀਂ ਆਪੇ ਜਾਓ, ਉੱਥੇ ਤਿੰਨ ਦਿਨ ਸੇਵਾ ਕਰੋ ਤੇ ਘਰਾਂ ਨੂੰ ਚੱਲ ਜਾਓ। ਠੀਕ ਹੈ ਕਹਿੰਦੇ। ਤਿੰਨ ਦਿਨ ਸ੍ਰੀ ਅਖੰਡ ਪਾਠ ਸਾਹਿਬ ਰਖਵਾਇਆ, ਭੋਗ ਪਾਏ, ਉੱਥੇ ਤਿੰਨ ਦਿਨ ਸੇਵਾ ਕੀਤੀ, ਆਪੇ ਸੇਵਾ ਕੀਤੀ, ਆਪੇ ਘਰਾਂ ਨੂੰ ਚਲੇ ਗਏ। ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪਿਆ। ਦੋ ਹਜ਼ਾਰ ਬਾਈ ਦੇ ਵਿੱਚ ਫਿਰ ਮੇਰੇ ਤੱਕ ਅਪਰੋਚ ਕੀਤੀ ਕਿ ਗੱਲ ਬਣੀ ਨਹੀਂ ਹੈ, ਸਾਨੂੰ ਦੋ ਸਾਲ ਹੋ ਗਏ ਆਪੇ ਉੱਥੇ ਜਾ ਕੇ ਬਰਤਨ ਮਾਂਜਦਿਆਂ ਨੂੰ, ਝਾੜੂ ਮਾਰਦਿਆਂ ਨੂੰ, ਪਰ ਗੱਲ ਜੀ ਬਣੀ ਨਹੀਂ। ਇੱਕ ਚਿੱਠੀ ਵੀ ਮੇਰੇ ਕੋਲ ਲੈ ਕੇ ਆਏ। ਕੌਣ ਲੈ ਕੇ ਆਇਆ ਉਹਨਾਂ ਦਾ ਨਾਂ ਕਰਨਾ ਦੱਸਣਾ ਵਾਜਬ ਨਹੀਂ ਹੈ। ਤੇ ਉਹਦੇ ਵਿੱਚ ਲਿਖਿਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਚਾਹੁੰਦੇ ਹਾਂ, ਅਸੀਂ ਆਪਣੀ ਭੁੱਲ ਦੀ ਖਿਮਾ ਜਾਚਨਾ ਮੰਗਣੀ ਚਾਹੁੰਦੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਬੈਠੇ ਸੀ ਅਸੀਂ। ਮੈਂ ਕਿਹਾ ਕਿਸ ਭੁੱਲ ਦੀ? ਕਹਿੰਦੇ ਅਣਜਾਣੇ ਚ ਹੋਈਆਂ ਭੁੱਲਾਂ ਦੀ। ਮੈਂ ਕਿਹਾ ਅਣਜਾਣੇ ਚ ਹੋਈਆਂ ਭੁੱਲਾਂ ਦੀ ਤਾਂ ਅਸੀਂ ਵੀ ਮਾਫੀ ਮੰਗਦੇ ਹਾਂ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਹਰ ਸਿੱਖ ਹੀ ਮੰਗਦਾ ਸੱਚੇ ਪਾਤਸ਼ਾਹ ਜ਼ਿੰਦਗੀ ਜਿਉਂਦਿਆਂ ਗਲਤੀਆਂ ਹੋ ਜਾਂਦੀਆਂ, ਮਾਫ ਕਰ ਦਿਓ। ਇਹਦੇ ਵਿੱਚ ਜ਼ਿਕਰ ਤਾਂ ਕਰਨਾ ਸੀ ਨਾ ਕਿ ਕਿਹੜੀਆਂ ਗਲਤੀਆਂ ਹੈਗੀਆਂ ਜਿਹਦੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ। ਕਹਿੰਦੇ ਨਹੀਂ, ਉਹ ਗਲਤੀਆਂ ਦਾ ਜ਼ਿਕਰ ਨਹੀਂ ਹੋਏਗਾ, ਸਿਰਫ ਅਣਜਾਣੇ 'ਚ ਹੋਈਆਂ ਗਲਤੀਆਂ, ਪੰਥ ਸਾਨੂੰ ਮਾਫ ਕਰੇ।
ਮੈਂ ਕਿਹਾ ਇਸ ਤਰ੍ਹਾਂ ਨਹੀਂ ਹੋਏਗਾ। ਨੰਬਰ ਇੱਕ, ਤੁਹਾਨੂੰ ਗਲਤੀਆਂ ਦਾ ਉਲੇਖ ਕਰਨਾ ਪਏਗਾ ਕਿ ਕਿਹੜੀ-ਕਿਹੜੀ ਗਲਤੀ ਦੀ ਤੁਸੀਂ ਪੰਥ ਪਾਸੋਂ ਮਾਫੀ ਮੰਗਣਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਦੂਸਰਾ ਤੁਹਾਨੂੰ ਅਹੁਦੇ ਛੱਡ ਕੇ ਆਉਣਾ ਪਊਗਾ। ਜੇ ਦੋ ਗੱਲਾਂ ਮਨਜ਼ੂਰ ਹੈ ਤਾਂ ਵੇਖ ਲਓ, ਜੇ ਨਹੀਂ ਮਨਜ਼ੂਰ ਤੇ ਤੁਸੀਂ ਆਪਣੇ ਘਰ ਖੁਸ਼ ਤੇ ਮੈਂ ਆਪਣੇ ਘਰ ਖੁਸ਼। ਉਹ ਕਹਿੰਦੇ ਇਹ ਦੋ ਗੱਲਾਂ ਤਾਂ ਮਨਜ਼ੂਰ ਨਹੀਂ, ਪਰ ਕਹਿੰਦੇ ਅਸੀਂ ਤੁਹਾਨੂੰ ਨਾ ਮਨਜ਼ੂਰ ਕਰਦੇ ਹਾਂ। ਮੈਂ ਕਿਹਾ ਠੀਕ ਹੈ ਜੀ। ਮੈਨੂੰ ਨਾ ਮਨਜ਼ੂਰ ਕਰਤਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਨੂੰ ਵਾਪਸ ਤਖਤ ਸ੍ਰੀ ਦਮਦਮਾ ਸਾਹਿਬ ਭੇਜਤਾ। ਚਲੋ ਲੋਕ ਸਭਾ ਦੀ ਇਲੈਕਸ਼ਨ ਹੋਈ। ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੇਰੇ ਅਧਿਆਪਕ ਸਾਹਿਬ ਬੈਠੇ ਆ, ਮੈਂ ਇਹਨਾਂ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ। ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤਿਆ, ਬੁਰੀ ਤਰ੍ਹਾਂ ਹਾਰ ਹੋਈ, ਪਾਰਟੀ ਦੇ ਵਿੱਚ ਦੁਫੇੜ ਪੈ ਗਈ ਤੇ ਸਾਹਮਣੇ ਬੈਠੇ ਨੇ ਚੰਦੂ ਮਾਜਰਾ ਸਾਹਿਬ, ਇਹ ਕੁਝ ਹੋਰ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਲੈ ਕੇ ਆ ਗਏ ਸੱਤ ਅਗਸਤ ਨੂੰ। ਉਸ ਦਿਨ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਉਹ ਇੰਟਰਵਿਊ ਚੱਲ ਰਹੀ ਸੀ, ਉੱਥੇ ਅਸੀਂ ਬੈਠੇ ਸੀ ਸਾਰੇ। ਇਹਨਾਂ ਨੇ ਚਿੱਠੀ ਦਿੱਤੀ, ਮੇਰੀ ਰਾਏ ਲਈ ਗਈ ਵੀ ਇਸ ਚਿੱਠੀ ਤੇ ਕੀ ਕਰਨਾ ਚਾਹੀਦਾ, ਤੇ ਮੈਂ ਕਿਹਾ ਇਹ ਚਿੱਠੀ ਰਿਜੈਕਟ ਕਰਨੀ ਚਾਹੀਦੀ। ਮੈਂ ਅੱਜ ਦੱਸ ਰਿਹਾ, ਸਾਹਮਣੇ ਬੈਠੇ ਨੇ, ਮੈਂ ਕਿਹਾ ਚਿੱਠੀ ਰਿਜੈਕਟ ਕਰਨੀ ਚਾਹੀਦੀ ਹੈ। ਕਹਿੰਦੇ ਕਿਉਂ? ਮੈਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਵੀ ਜਿਹੜਾ ਮਰਜ਼ੀ ਇੱਥੇ ਆ ਕੇ ਰੋਟੀਆਂ ਸੇਕ ਕੇ ਤੇ ਆਪਣੇ ਘਰ ਚਲੇ ਜਾਏ। ਜੇ ਛੇ ਸੱਤ ਸੀਟਾਂ ਅਕਾਲੀ ਦਲ ਜਿੱਤ ਜਾਂਦਾ ਤੇ ਕੀ ਇਹ ਚਿੱਠੀ ਆਉਣੀ ਸੀ? ਜੇ ਸ਼੍ਰੋਮਣੀ ਅਕਾਲੀ ਦਲ ਪੰਜ ਛੇ ਸੀਟਾਂ ਲੋਕ ਸਭਾ ਦੀਆਂ ਜਿੱਤ ਜਾਂਦਾ ਫਿਰ ਕੀ ਚਿੱਠੀ ਆਉਣੀ ਸੀ? ਨਹੀਂ ਆਉਣੀ ਸੀ। ਹੁਣ ਹਾਰ ਹੋਈ ਹੈ ਬੁਰੀ ਤਰ੍ਹਾਂ, ਇਸ ਕਰਕੇ ਇਹ ਚਿੱਠੀ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ। ਮੇਰੀ ਇਹ ਵਿਚਾਰ ਸੀ ਬਤੌਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ। ਪਰ ਚਲੋ ਸੱਤ ਅਗਸਤ ਨੂੰ ਚਿੱਠੀ ਆਉਂਦੀ ਹੈ, ਪੰਦਰਾਂ ਅਗਸਤ ਨੂੰ ਮੀਟਿੰਗ ਬੁਲਾ ਲਈ ਗਈ ਵਿਚਾਰ ਕਰਨ ਵਾਸਤੇ। ਹਾਲਾਂਕਿ ਮੈਂ ਬਹੁਤ ਕਿਹਾ ਮਹਾਨਯੋਗ ਸਿੰਘ ਸਾਹਿਬ ਜੀ ਨੂੰ ਕਿ ਆਪਾਂ ਨੂੰ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ ਚਿੱਠੀ ਦੇ ਉੱਤੇ। ਇਹ ਚਿੱਠੀ ਓਨਾ ਚਿਰ ਇੱਕ ਸਧਾਰਨ ਚਿੱਠੀ ਹੈ, ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਚਿੱਠੀ ਦੀ ਜਿਹੜੀ ਹੈ ਪ੍ਰਵਾਨਗੀ ਹੋ ਗਈ, ਇਹ ਚਿੱਠੀ ਐਕਸੈਪਟ ਹੋ ਗਈ, ਮਾਮਲਾ ਚੱਲ ਪਿਆ, ਫਿਰ ਮਾਨਯੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵੱਸ ਰਹਿਣਾ, ਨਾ ਮੇਰੇ ਵੱਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵੱਸ ਰਹਿਣਾ, ਫਿਰ ਪੰਥ ਦੇ ਵੱਸ ਹੋ ਜਾਏਗਾ। ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ। ਬਹੁਤ ਕਿਹਾ ਸੀ, ਪਰ ਚਲੋ ਮਾਮਲਾ ਚੱਲ ਪਿਆ।
ਗੱਲ ਕੀ ਸੀ? ਉਹ ਕਹਿੰਦੇ ਜੀ ਪੰਥਕ ਪੋਲਿਟਿਕਸ ਨੂੰ ਕਿਰਮ ਪੈ ਗਏ ਨੇ ਤੇ ਤੁਸੀਂ ਧੋ ਦਿਓ ਡਟੌਲ ਦੇ ਨਾਲ ਤਾਂ ਕਿ ਕਿਰਮ ਖਤਮ ਹੋ ਜਾਣ। ਪੰਥਕ ਪੋਲਿਟਿਕਸ, ਅਕਾਲੀ ਪੋਲਿਟਿਕਸ, ਅਸੀਂ ਵੀ ਅਕਾਲੀ ਦਲ ਦੇ ਹਮਾਇਤੀ ਹੈ, ਠੀਕ ਹੈ ਜੀ, ਧੋ ਦਿੰਦੇ ਆ ਅਕਾਲੀ ਪੋਲਿਟਿਕਸ ਨੂੰ, ਕਿਰਮ ਪਏ ਆ, ਖਤਮ ਕਰ ਦਿੰਦੇ ਆ। ਕਹਿੰਦੇ ਸ਼ਰਤ ਹੈ। ਕੀ ਸ਼ਰਤ ਹੈ? ਕਹਿੰਦੇ ਡਟੌਲ ਸਾਡਾ ਹੋਊਗਾ, ਢੋਲ ਦੇ ਵਿੱਚ ਪਾਣੀ ਭਰ ਕੇ ਦੋ ਚਾਰ ਡਾਟੇ ਰੰਗ ਦੇ ਪਾਵਾਂਗੇ ਤੇ ਉਹਦੇ 'ਚ ਹੀ ਨੁਹਾ ਕੇ ਸਾਨੂੰ ਬਾਹਰ ਕੱਢ ਦਿਓ ਤੇ ਸਾਡਾ ਛੁਟਕਾਰਾ ਹੋ ਜਾਊ। ਤੇ ਅਸੀਂ ਇਹੋ ਹੀ ਕਿਹਾ ਵੀ ਇਹਦੇ ਨਾਲ ਨਹੀਂ ਤੁਹਾਡਾ ਫਾਇਦਾ ਹੋਣਾ। ਜੇ ਤੁਸੀਂ ਚਾਹੁੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਉਭਾਰ ਆਵੇ, ਅਕਾਲੀ ਪੋਲਿਟਿਕਸ ਸਰਵਾਈਵ ਕਰੇ, ਤੇ ਫਿਰ ਤੁਹਾਡੇ ਡਟੌਲ ਨਾਲ ਨਹੀਂ ਹੋਣੀ, ਡਟੌਲ ਸਾਨੂੰ ਪੰਥ ਦੀ ਮਰਜ਼ੀ ਨਾਲ ਤਿਆਰ ਕਰਨਾ ਪਊਗਾ। ਜੋ ਪੰਥ ਚਾਹੁੰਦਾ ਉਹਦੇ ਮੁਤਾਬਕ ਡਟੌਲ ਤਿਆਰ ਕਰਨਾ ਪਊਗਾ। ਚਲੋ ਪੰਥ ਦੀ ਮਰਜ਼ੀ ਨਾਲ ਅਸੀਂ ਜਿਹੋ ਜਿਹਾ ਸਾਡੇ ਤੋਂ ਹੋ ਸਕਿਆ ਦੋ ਦਸੰਬਰ ਨੂੰ ਅਸੀਂ ਡਟੌਲ ਤਿਆਰ ਕੀਤਾ ਔਰ ਡੁੱਪੀ ਲਵਾਈ। ਅਜੇ ਉਹ ਪ੍ਰਧਾਨ ਇਹਨਾਂ ਦਾ ਹੋਟਲ 'ਚ ਪਹੁੰਚਿਆ ਸੀ ਤੇ ਦਸ ਕੁ ਜਿਹੜੇ ਚਾਪਲੂਸ ਸੀ ਉਹਨਾਂ ਨੇ ਪਾਣੀ ਪਾ ਕੇ ਧੋਤਾ ਤੇ ਨਾਲ ਮਿੱਠਾ ਪਾਣੀ ਪਾ ਕੇ ਹੋਰ ਪਾਤਾ। ਉਹ ਕਿਰਮ ਜਿਹੜੇ ਸੀ ਉਹ ਘਟਣ ਦੀ ਬਜਾਏ ਸਗੋਂ ਹੋਰ ਵੱਧ ਗਏ। ਕਹਿੰਦੇ ਇਹ ਪ੍ਰਵਾਨ ਨਹੀਂ ਜੀ, ਇਹ ਤਾਂ ਜ਼ਹਿਰ 'ਚ ਸੁੱਟਤਾ ਸਾਨੂੰ। ਜਿਵੇਂ ਘੋੜੇ ਨੂੰ ਰੋਗ ਹੋ ਜਾਂਦਾ ਸੀ ਨਾ, ਪੁਰਾਣੇ ਸਮੇਂ 'ਚ ਮਸਾਲਾ ਦਿੰਦੇ ਹੁੰਦੇ ਸੀ, ਦਿੱਤਾ ਤਾਂ ਅਸੀਂ ਮਸਾਲਾ ਸੀ ਵੀ ਘੋੜੇ ਦਾ ਰੋਗ ਠੀਕ ਹੋ ਜੂ, ਤੇ ਚਾਪਲੂਸਾਂ ਨੇ ਲੱਤਾਂ ਫੜ ਕੇ ਘੋੜਾ ਪੁੱਠਾ ਕਰਤਾ ਤੇ ਸਾਰਾ ਮਸਾਲਾ ਬਾਹਰ ਕੱਢਤਾ ਵੀ ਫਾਇਦਾ ਨਹੀਂ ਹੋਣਾ ਚਾਹੀਦਾ। ਉਲਟਾ ਨੁਕਸਾਨ ਹੋ ਗਿਆ, ਬਾਹਲਾ ਹੀ ਨੁਕਸਾਨ ਹੋ ਗਿਆ। ਫਿਰ ਸਾਡੇ ਵੈਰੀ ਬਣ ਗਏ ਵੀ ਇਹਨਾਂ ਨੇ ਠੀਕ ਨਹੀਂ ਕੀਤਾ। ਮੈਂ ਸਾਧ ਸੰਗਤ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਅਕਾਲੀ ਸਿਆਸਤ ਦਾ ਕੋਈ ਨੁਕਸਾਨ ਕਰਨ ਲਈ ਦੋ ਦਸੰਬਰ ਦਾ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਅਕਾਲੀ ਸਿਆਸਤ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਸੀ। ਅਕਾਲੀ ਉਹ ਜਿਹੜੇ ਅਕਾਲ ਨੂੰ ਸਮਝਦੇ ਐ ਤੇ ਜਿਹੜੇ ਅਕਾਲ ਨੂੰ ਨਹੀਂ ਸਮਝਦੇ ਉਹ ਅਕਾਲ ਦੇ ਤਖਤ ਨੂੰ ਕੀ ਸਮਝਣੇ? ਕਹਾਉਂਦੇ ਅਕਾਲੀ ਐ। ਅੱਠ ਦਸ ਜਾਣੇ ਜਿਹੜੇ ਘੇਰਾ ਬੰਨ੍ਹ ਕੇ ਤੁਰੇ ਫਿਰਦੇ ਆ ਨਾ ਉੱਥੇ ਚੰਡੀਗੜ੍ਹ ਦਫ਼ਤਰ ਦੇ ਵਿੱਚ, ਉਹ ਕਹਾਉਂਦੇ ਅਕਾਲੀ ਹੋਈ ਐ, ਪਰ ਨਾ ਉਹਨਾਂ ਨੂੰ ਅਕਾਲ ਦੀ ਸਮਝ ਹੈ ਤੇ ਨਾ ਅਕਾਲ ਤਖਤ ਦੀ ਸਮਝ ਹੈ, ਅਕਾਲ ਤਖਤ ਦੇ ਸੰਕਲਪ ਦੀ ਸਮਝ ਹੈ, ਕੁਝ ਵੀ ਨਹੀਂ ਪਤਾ ਉਹਨਾਂ ਨੂੰ। ਇਹੋ ਕਾਰਨ ਹੈ ਕਿ ਉਹ ਸਮਝ ਹੀ ਨਹੀਂ ਸਕੇ ਔਰ ਉਹਨਾਂ ਨੇ ਨੁਕਸਾਨ ਕਰਤਾ। ਜਿਵੇਂ ਬੱਚਾ ਹੁੰਦਾ ਨਾ, ਬੱਚੇ ਨੂੰ ਮਾਂ ਜਿਹੜੀ ਆ ਜ਼ਬਰਦਸਤੀ ਉਹ ਕੌੜੀ ਹੁੰਦੀ ਆ, ਦਵਾਈ ਪਿਆ ਦਿੰਦੀ ਹੈ, ਤੇ ਕਈ ਵਾਰੀ ਬੱਚਾ ਜਿਹੜਾ ਨਾ ਉਹ ਬਾਹਰ ਕੱਢ ਦਿੰਦਾ ਦਵਾਈ।
ਕੌੜੀ ਹੁੰਦੀ ਹੈ ਨਾ, ਅੰਦਰ ਲੰਘਾਉਂਦਾ ਨਹੀਂ, ਬਾਹਰ ਕੱਢ ਦਿੰਦਾ, ਤੇ ਜਦੋਂ ਬਾਹਰ ਕੱਢ ਦਿੰਦਾ ਫਿਰ ਉਹਦੀ ਬਿਮਾਰੀ ਠੀਕ ਨਹੀਂ ਹੁੰਦੀ, ਰੋਗ ਠੀਕ ਨਹੀਂ ਹੁੰਦਾ। ਇਹਨਾਂ ਦਾ ਰੋਗ ਠੀਕ ਤਾਂ ਕੀ ਹੋਣਾ ਸੀ, ਸਗੋਂ ਹੋਰ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ। ਸੋ ਸਾਧ ਸੰਗਤ ਜੀ, ਜੋ ਵੀ ਕੁਝ ਇਹਨਾਂ ਨੇ ਕੀਤਾ ਬਦਲਾ ਲਊ ਭਾਵਨਾ ਦੇ ਤਹਿਤ, ਸਾਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਸਾਨੂੰ ਨੁਕਸਾਨ ਪਹੁੰਚਿਆ, ਸਾਡੇ ਅਹੁਦੇ ਚਲੇ ਗਏ, ਖਾਸ ਤੌਰ ਤੇ ਮੇਰਾ ਹੀ ਅਹੁਦਾ ਗਿਆ। ਚਲੋ ਬਾਕੀ ਸਿੰਘ ਸਾਹਿਬਾਨ ਬਤੌਰ ਹੈੱਡ ਗ੍ਰੰਥੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੈ, ਮੇਰਾ ਅਹੁਦਾ ਗਿਆ। ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਅਹੁਦਾ ਚਲਾ ਗਿਆ, ਦੁੱਖ ਇਸ ਗੱਲ ਦਾ ਹੈ ਕਿ ਇਹਨਾਂ ਨੇ ਬਦਲਾ ਲਊ ਭਾਵਨਾ ਦੇ ਤਹਿਤ ਸਾਡਾ ਨੁਕਸਾਨ ਕਰਦਿਆਂ ਕਰਦਿਆਂ ਪੰਥਕ ਸੰਸਥਾਵਾਂ ਦਾ ਨੁਕਸਾਨ ਕਰ ਦਿੱਤਾ, ਮਰਿਆਦਾ ਦਾ ਨੁਕਸਾਨ ਕਰ ਦਿੱਤਾ, ਪਰੰਪਰਾ ਦਾ ਨੁਕਸਾਨ ਕਰਤਾ। ਦੁੱਖ ਇਹ ਹੈ ਹਰ ਸਿੱਖ ਨੂੰ। ਅਸੀਂ ਤਾਂ ਜਾਣਾ ਹੀ ਸੀ ਘਰੇ, ਅੱਜ ਨਾ ਜਾਂਦੇ ਸਾਲ ਨੂੰ ਚਲੇ ਜਾਂਦੇ, ਸਾਲ ਨੂੰ ਨਾ ਜਾਂਦੇ ਦੋ ਸਾਲ ਨੂੰ ਚਲੇ ਜਾਂਦੇ, ਚਾਰ ਸਾਲ ਨੂੰ ਚਲੇ ਜਾਂਦੇ, ਕਿੰਨਾ ਕੁ ਚਿਰ ਬੈਠੇ ਰਹਿਣਾ ਸੀ ਅਸੀਂ ਇੱਥੇ। ਕੋਈ ਦੁੱਖ ਨਹੀਂ ਆਪਣੇ ਅਹੁਦੇ ਜਾਣ ਦਾ, ਔਰ ਇਸ ਗੱਲ ਦਾ ਵੀ ਦੁੱਖ ਨਹੀਂ ਹੈ ਕਿ ਕਿਸ ਢੰਗ ਦੇ ਨਾਲ ਇਹਨਾਂ ਨੇ ਅਹੁਦੇ ਤੋਂ ਫਾਰਗ ਕੀਤਾ। ਮੈਨੂੰ ਪਤਾ ਹੈ ਅਕਾਲ ਪੁਰਖ ਸਾਡੇ ਨਾਲ ਹੈ, ਕਿਉਂਕਿ ਸੱਚ ਹੈ ਸਾਡੇ ਕੋਲ। ਜਿਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ, ਜਿਵੇਂ ਇੱਥੇ ਬੋਲਿਆ ਡਾਕਟਰ ਪਰਮਵੀਰ ਸਿੰਘ ਜੀ ਨੇ, ਕਿਸ ਤਰ੍ਹਾਂ ਦਾ ਚਿੱਕੜ ਉਛਾਲਿਆ, ਇਸ ਗੱਲ ਦਾ ਵੀ ਦੁੱਖ ਨਹੀਂ। ਮੈਂ ਕੱਲ੍ਹ ਵੀ ਕਿਹਾ ਸੀ ਕਿ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਾਂਗਰਸ ਗੌਰਮੈਂਟ ਦੀਆਂ ਵਧੀਕੀਆਂ ਦੇ ਖਿਲਾਫ ਬੋਲੇਗਾ ਜਾਂ ਬੀਜੇਪੀ ਗੌਰਮੈਂਟ ਦੀਆਂ ਵਧੀਕੀਆਂ ਖਿਲਾਫ ਬੋਲੇਗਾ ਜਾਂ ਆਮ ਆਦਮੀ ਪਾਰਟੀ ਦੀਆਂ ਵਧੀਕੀਆਂ ਖਿਲਾਫ ਬੋਲੇਗਾ, ਤੇ ਉਹ ਜਥੇਦਾਰ ਦੀ ਕਿਰਦਾਰ ਕੁਸ਼ੀ ਕਰਨੋਂ ਕਿਵੇਂ ਰੁਕਣਗੇ ਜਦੋਂ ਤੁਸੀਂ ਨਹੀਂ ਰੁਕੇ ਹੋ? ਉਹਨਾਂ ਕੋਲੇ ਬਹਾਨਾ ਹੋਏਗਾ। ਫਿਰ ਤੁਸੀਂ ਕਹਿਣਾ ਕਿ ਦੇਖੋ ਜੀ, ਕਾਂਗਰਸ ਪਾਰਟੀ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਕਰਦੀ ਹੈ, ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਕਰਦੇ ਹੈ, ਬੀਜੇਪੀ ਦੇ ਲੀਡਰ ਅਕਾਲ ਤਖਤ ਦੇ ਜਥੇਦਾਰ ਦਾ ਅਪਮਾਨ ਕਰਦੇ ਹੈ, ਤੇ ਉਹਨਾਂ ਨੇ ਕਹਿਣਾ ਤੁਸੀਂ ਸਨਮਾਨ ਕੀਤਾ ਸੀ, ਤੁਸੀਂ ਕੀ ਕੀਤਾ ਸੀ? ਫਿਰ ਤੁਹਾਡੇ ਕੋਲੇ ਕੀ ਜਵਾਬ ਹੋਊਗਾ? ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਫਿਰ ਤੁਸੀਂ ਕੀ ਜਵਾਬ ਦਿਓਗੇ? ਹੋਏਗਾ ਤੁਹਾਡੇ ਕੋਲੇ ਜਵਾਬ? ਕੋਈ ਜਵਾਬ ਨਹੀਂ ਹੋਏਗਾ ਤੁਹਾਡੇ ਕੋਲੇ। ਤੁਸੀਂ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਜਿਵੇਂ ਸਾਡੇ ਖਿਲਾਫ ਜਥੇਦਾਰ ਬੋਲੇ ਤੇ ਅਸੀਂ ਜਥੇਦਾਰਾਂ ਦੀ ਚਿੱਕੜ ਉਛਾਲੀ ਕੀਤੀ, ਕੱਲ੍ਹ ਨੂੰ ਇਹ ਕਾਂਗਰਸ ਪਾਰਟੀ ਵਾਲੇ ਹੋ, ਬੀਜੇਪੀ ਵਾਲੇ ਹੋ, ਝਾੜੂ ਵਾਲੇ ਹੋ, ਜੇ ਤੁਹਾਡੇ ਖਿਲਾਫ ਜਥੇਦਾਰ ਬੋਲਣ ਤੇ ਤੁਸੀਂ ਵੀ ਐਂ ਕਰ ਸਕਦੇ ਹੋ। ਤੁਸੀਂ ਇਹ ਸਮਝਾਇਆ ਉਹਨਾਂ ਨੂੰ। ਜਾਂ ਜਿਹੜੇ ਸਿੱਖ ਵਿਰੋਧੀ ਲਾਬੀ ਦੇ ਬੰਦੇ ਨੇ, ਤੁਸੀਂ ਉਹਨਾਂ ਨੂੰ ਦੱਸਿਆ ਕਿਸ ਤਰ੍ਹਾਂ ਚਿੱਕੜ ਉਛਾਲੀ ਕਰਦੇ ਹੋ ਜੇ ਜਥੇਦਾਰ ਤੁਹਾਡੇ ਤੇ ਉਂਗਲ ਚੁੱਕੇ? ਤੁਸੀਂ ਡੇਰੇਦਾਰਾਂ ਨੂੰ ਦੱਸਿਆ ਕਿ ਜਥੇਦਾਰ ਤੁਹਾਡੇ ਖਿਲਾਫ ਬੋਲੇ ਤੇ ਤੁਸੀਂ ਜਥੇਦਾਰਾਂ ਦੀ ਛਿੱਲ ਲਾਹ ਦਿਓ ਜਿਵੇਂ ਅਸੀਂ ਲਾਹੀ ਹੈ। ਤੁਸੀਂ ਇਹ ਦੱਸਿਆ, ਇਹ ਦੱਸਿਆ। ਤੁਹਾਡੇ ਕੋਲੇ ਕੋਈ ਵੀ ਜਵਾਬ ਨਹੀਂ ਹੋਏਗਾ ਜਥੇਦਾਰ ਦੀ ਪਦਵੀ ਨੂੰ ਪ੍ਰੋਟੈਕਟ ਕਰਨ ਵਾਸਤੇ, ਕਿਉਂਕਿ ਤੁਹਾਡੀ ਡਿਊਟੀ ਲੱਗੀ ਸੀ ਜਥੇਦਾਰ ਦੀ ਪਦਵੀ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ। ਤੇ ਜਦੋਂ ਤੁਸੀਂ ਜਿਹੜੀ ਹੈ ਮਾਨ ਮਰਿਆਦਾ ਰੋਲੀ ਹੈ, ਜਦੋਂ ਕੋਈ ਹੋਰ ਰੋਲੂਗਾ ਤੁਸੀਂ ਕਿਵੇਂ ਰੱਖਿਆ ਕਰੋਗੇ? ਇਸ ਕਰਕੇ ਤੁਹਾਡਾ ਪਾਸੇ ਹਟ ਜਾਣਾ ਬਿਹਤਰ ਹੈ, ਤੁਹਾਡਾ ਘਰੇ ਤੁਰ ਜਾਣਾ ਬਿਹਤਰ ਹੈ, ਔਰ ਸਾਧ ਸੰਗਤ ਨੂੰ ਇਹਨਾਂ ਨੂੰ ਘਰੇ ਤੋਰਨਾ ਜਿਹੜਾ ਹੈ ਉਹ ਬਿਹਤਰ ਹੋਏਗਾ। ਮੈਂ ਹੈਰਾਨ ਹਾਂ, ਕੋਈ ਗ੍ਰੰਥੀ ਹੈ ਨਾ ਗੁਰਦੁਆਰਾ ਸਾਹਿਬ ਦਾ, ਪਿੰਡ ਦੁਆਰ ਦੇ ਪਿੰਡ ਦੇ ਗੁਰਦੁਆਰੇ ਦਾ ਗ੍ਰੰਥੀ, ਉਹਦੀ ਵੀ ਸ਼ਾਨ ਦੇ ਖਿਲਾਫ ਬੋਲਣ ਲਈ ਸੌ ਵਾਰ ਸੋਚਦਾ ਕੋਈ ਪੋਲੀਟੀਕਲ ਬੰਦਾ, ਕਿਸੇ ਵੀ ਪਾਰਟੀ ਦਾ ਹੋਵੇ, ਵੀ ਯਾਰ ਸਿੱਖਾਂ 'ਚ ਗ੍ਰੰਥੀ ਦਾ ਅਹੁਦਾ ਬੜਾ ਸਨਮਾਨਜਨਕ ਹੈ, ਇਹ ਗ੍ਰੰਥੀ ਹੈ, ਇਹਦੇ ਖਿਲਾਫ ਸੋਚ ਸਮਝ ਕੇ ਬੋਲੀਏ। ਕੋਈ ਵੀ ਰਾਜਨੀਤਿਕ ਕਿਸੇ ਗੈਰ ਅਕਾਲੀ ਪਾਰਟੀ ਦਾ ਬੰਦਾ ਕਿਸੇ ਗ੍ਰੰਥੀ ਬਾਰੇ ਬੋਲਣ ਲੱਗਿਆਂ ਵੀ ਸੌ ਵਾਰ ਸ਼ਰਮ ਕਰਦਾ ਹੈ, ਪਰ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਜਥੇਦਾਰਾਂ ਦੇ ਖਿਲਾਫ ਬੋਲਦੇ। ਕੀ ਪਿਰਤ ਪਾ ਰਹੇ ਹੋ ਤੁਸੀਂ? ਕਿਹੜੇ ਪੂਰਨੇ ਪਾ ਰਹੇ ਹੋ ਤੁਸੀਂ? ਦੁੱਖ ਇਸ ਗੱਲ ਦਾ ਹੈ। ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾ ਲਿਆ, ਇਸ ਗੱਲ ਦਾ ਦੁੱਖ ਨਹੀਂ ਹੈ। ਜਿਹੜਾ ਵੀ ਉਸ ਤਖਤ ਤੇ ਬੈਠੇਗਾ ਉਹਨੂੰ ਨਿਸ਼ਾਨਾ ਬਣਾਇਆ ਜਾਏਗਾ, ਦੁੱਖ ਇਸ ਗੱਲ ਦਾ ਹੈ, ਕਿਉਂਕਿ ਤੁਸੀਂ ਪਿਰਤ ਪਾਤੀ ਹੈ, ਤੁਸੀਂ ਪੂਰਨੇ ਪਾਤੇ ਹੈ, ਤੁਸੀਂ ਲਕੀਰ ਵਾਹ ਦਿੱਤੀ ਹੈ ਕਿ ਇਸ ਲਕੀਰ ਦੇ ਉੱਤੇ ਤੁਰਿਆ ਜਾ ਸਕਦਾ ਹੈ। ਔਰ ਪਾਈ ਕਿਸ ਲਈ? ਆਪਣੇ ਜਾਤੀ ਮਫਾਦ ਲਈ। ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ, ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ। ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਨ ਸਨਮਾਨ ਨੂੰ ਕਾਇਮ ਰੱਖਣਾ। ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਨ ਸਨਮਾਨ ਨੂੰ ਕਾਇਮ ਰੱਖਣਾ, ਔਰ ਉਸ ਮਾਨ ਸਨਮਾਨ ਨੂੰ ਤੁਸੀਂ ਰੋਲਿਆ। ਇਸ ਕਰਕੇ ਸਭ ਤੋਂ ਵੱਡੇ ਦੋਸ਼ੀ ਨੇ ਇਹ, ਸਭ ਤੋਂ ਵੱਡੇ ਦੋਸ਼ੀ। ਤੇ ਇਹਨਾਂ ਦੋਸ਼ੀਆਂ ਦਾ ਹੁਣ ਟਿਕੇ ਰਹਿਣਾ ਜਿਹੜਾ ਹੈ ਸਿਆਸਤ ਦੇ ਵਿੱਚ, ਇਹ ਪੰਥ ਲਈ ਬਹੁਤ ਘਾਤਕ ਹੈ। ਇਹਨਾਂ ਦੋਸ਼ੀਆਂ ਦਾ ਸਿਆਸਤ ਟਿਕੇ ਰਹਿਣਾ ਪੰਥ ਲਈ ਬਹੁਤ ਘਾਤਕ ਹੈ। ਸਾਧ ਸੰਗਤ ਜੀ, ਹੁਣ ਸੰਗਤ ਨੇ ਦੇਖਣਾ ਕਿ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਹਕੀਕਤ ਇਹ ਹੋਈ ਹੈ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਆਪਣੀ ਸਿਆਸਤ ਦੇ ਵਿੱਚ ਉਭਾਰ ਚਾਹੁੰਦੇ ਸੀ। ਚਲੋ ਕਰ ਲੈਂਦੇ ਉਭਾਰ, ਪਰ ਜਿਵੇਂ ਕਸ਼ਮੀਰ ਸਿੰਘ ਜੀ ਨੇ ਦੱਸਿਆ, ਥੋੜਾ ਤਿਆਗ ਦਿਖਾ ਕੇ ਤਾਂ ਆਉਂਦੇ ਨਾ।
ਇਹੋ ਕਿਹਾ ਸੀ ਨਾ ਵੀ ਤਿਆਗ ਦਿਖਾ ਦਿਓ, ਤਿਆਗ ਦਿਖਾ ਦਿਓ। ਹੁਣ ਜੇ ਆਪਣਾ ਕਮੀਜ਼ ਚੱਕੀਏ ਨਾ ਤੇ ਢਿੱਡ ਨੰਗਾ ਹੁੰਦਾ ਹੈ। ਇੱਕ ਤਾਂ ਹੁੰਦਾ ਨਾ ਕਹਿਣਾ, ਇਹਨਾਂ ਦੇ ਤਰਲੇ ਕੱਢੇ ਸੀ ਤਰਲੇ, ਅਹੁਦੇ ਛੱਡ ਕੇ ਆ ਜਾਓ, ਬਚ ਜਾਓਗੇ, ਬਚ ਜਾਓਗੇ। ਪਰ ਇਸ ਤਰ੍ਹਾਂ ਚੁੰਬੜ ਗਏ ਜਿਵੇਂ ਜਾਨਵਰ ਨਹੀਂ ਸੜਕ ਤੇ ਕਈ ਵਾਰੀ ਗੱਡੀਆਂ ਥੱਲੇ ਆ ਕੇ ਮਰ ਜਾਂਦਾ, ਮੁੜ ਕੇ ਖੁਰਪਿਆਂ ਨਾਲ ਲਾਹੁਣਾ ਪੈਂਦਾ। ਕਹਿੰਦੇ ਖੁਰਪਿਆਂ ਨਾਲ ਲਾਹ ਦੋਗੇ ਤਾਂ ਲਹਿ ਜਾਂਗੇ, ਨਹੀਂ ਅਸੀਂ ਨਹੀਂ ਲਹਿੰਦੇ। ਖੁਰਪਿਆਂ ਨਾਲ ਲਾਹ ਦੋਗੇ, ਜੇ ਪੰਥ ਖੁਰਪਿਆਂ ਨਾਲ ਲਾਹ ਦੋਗੇ ਤਾਂ ਲਹਿ ਜਾਂਗੇ, ਅਸੀਂ ਨਹੀਂ ਲਹਿੰਦੇ। ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਖੁਰਚ ਖੁਰਚ ਕੇ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਇਹਨਾਂ ਨੇ ਲਹਿਣਾ ਨਹੀਂ ਹੈ, ਚੁੰਬੜੇ ਰਹਿਣਾ ਇਹਨਾਂ ਨੇ। ਇਹ ਹੁਣ ਤੁਸੀਂ ਲਾਹੁਣਾ ਹੈ, ਖੁਰਪੇ ਤਿੱਖੇ ਕਰ ਲਓ ਇਹਨਾਂ ਨੂੰ ਲਾਹੁਣ ਵਾਸਤੇ। ਫੇਰ ਪੰਥ ਦੀਆਂ ਸੰਸਥਾਵਾਂ ਦਾ ਮਲਾਲ, ਪੰਥ ਦੀਆਂ ਸੰਸਥਾਵਾਂ ਦਾ ਮਾਣ ਜਿਹੜਾ ਹੈ ਉਹ ਬਚੇਗਾ, ਵਰਨਾ ਨਹੀਂ ਬਚਣਾ। ਅੱਜ ਪ੍ਰੋਟੈਕਟ ਕੌਣ ਕਰ ਰਿਹਾ? ਤੁਸੀਂ ਹੈਰਾਨ ਹੋਵੋਗੇ ਦੇਖ ਕੇ, ਕੌਣ ਟੀਵੀ ਚੈਨਲਾਂ ਤੇ ਬੈਠ ਕੇ ਪ੍ਰੋਟੈਕਟ ਕਰ ਰਿਹਾ ਇਹਨਾਂ ਨੂੰ? ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਿਹਦੇ ਤੋਂ ਕਰਵਾਈ ਜਾ ਰਹੀ ਹੈ? ਦੇਖ ਲਓ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਕੌਣ ਬੈਠਦੇ ਨੇ ਟੀਵੀ ਚੈਨਲਾਂ ਦੇ ਉੱਤੇ ਆ ਕੇ, ਜਿਨ੍ਹਾਂ ਤੋਂ ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਰਾਈ ਜਾ ਰਹੀ ਹੈ। ਦੇਖ ਹੀ ਰਹੇ ਹੋ ਨਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨੂੰ ਨਰੈਣੂ ਮਹੰਤ ਦੱਸਿਆ ਜਾ ਰਿਹਾ, ਔਰ ਕੌਣ ਦੱਸ ਰਿਹਾ? ਇਹਨਾਂ ਦਾ ਫਿਲਮ ਸਟਾਰ। ਔਰ ਤਖਤ ਦੇ ਜਥੇਦਾਰਾਂ ਨੂੰ ਔਰੰਗਜ਼ੇਬ ਦੇ ਸਮਾਨ ਦੱਸਿਆ ਜਾ ਰਿਹਾ। ਕਹਿੰਦੇ ਜੀ ਉਹ ਤੀਰ ਮਾਰਿਆ ਉਹਨਾਂ ਦੇ ਮੂੰਹ 'ਚ ਔਰੰਗਜ਼ੇਬ ਦੇ। ਕਿੱਡੀ ਕਮਾਲ ਦੀ ਗੱਲ ਹੈ। ਇੱਥੋਂ ਤੱਕ ਡਿੱਗ ਪਏ ਤੁਸੀਂ, ਇੱਥੋਂ ਤੱਕ ਗਿਰ ਗਏ। ਉਹ ਸਾਨੂੰ ਦੱਸ ਤਾਂ ਦਿਓ ਵੀ ਕਿੰਨਾ ਕੁ ਗਿਰਨਾ ਹੈ ਅਜੇ, ਕਿੰਨਾ ਕੁ ਡਿੱਗਣਾ ਅਜੇ। ਰੋਕ ਹੀ ਨਹੀਂ ਰਹੇ ਪਤਾਲ 'ਚ ਜਾਣੋ। ਆਪ ਤਾਂ ਡੁੱਬ ਰਹੇ ਹੋ ਤੁਸੀਂ, ਅਕਾਲੀ ਪੋਲਿਟਿਕਸ ਸਿੱਖ ਸਿਆਸਤ ਨੂੰ ਵੀ ਡੋਬ ਰਹੇ ਹੋ। ਇਸ ਗੱਲ ਦਾ ਦੁੱਖ ਹੈ, ਤੁਹਾਡੇ ਡੁੱਬਣ ਦਾ ਸਾਨੂੰ ਕੋਈ ਦੁੱਖ ਨਹੀਂ ਹੈ। ਜੇ ਤੁਸੀਂ ਡੁੱਬਦੇ ਨਾ ਸਾਨੂੰ ਕੋਈ ਦੁੱਖ ਨਹੀਂ ਸੀ ਹੋਣਾ। ਡਿੱਗੋ ਹੋਰ ਡਿੱਗੋ, ਅਸੀਂ ਕਹਿਣਾ ਸੀ ਡਿੱਗੋ ਹੋਰ ਡਿੱਗੋ, ਸਾਨੂੰ ਕੋਈ ਚਿੰਤਾ ਨਹੀਂ ਸੀ ਹੋਣਾ। ਅਸੀਂ ਇਸ ਕਰਕੇ ਕਹਿੰਦੇ ਹਾਂ ਡਿੱਗਣੋਂ ਬਸ ਕਰੋ, ਕਿਉਂਕਿ ਤੁਹਾਡੇ ਨਾਲ ਸਿੱਖ ਸਿਆਸਤ ਡਿੱਗ ਰਹੀ ਹੈ, ਸਿੱਖ ਪੋਲਿਟਿਕਸ ਡਿੱਗ ਰਹੀ ਹੈ, ਤਾਂ ਅਸੀਂ ਚੀਕ ਰਹੇ ਹਾਂ ਡਿੱਗਣਾ ਬੰਦ ਕਰ ਦਿਓ, ਗਿਰਨਾ ਬੰਦ ਕਰ ਦਿਓ। ਜੇ ਇਕੱਲੇ ਤੁਸੀਂ ਗਿਰਦੇ ਹੁੰਦੇ ਅਸੀਂ ਤੁਹਾਨੂੰ ਰੋਕਦੇ ਨਹੀਂ ਸੀ, ਸਗੋਂ ਅਸੀਂ ਖੁਸ਼ੀਆਂ ਮਨਾਉਣੀਆਂ ਸੀ। ਇਹ ਚੰਗਾ ਹੈ ਡਿੱਗਦੇ ਆ, ਡਿੱਗਣ ਦਿਓ। ਤੁਹਾਡੇ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਆ, ਕਿਹਾ ਨਾ ਡਾਕਟਰ ਪਰਮਵੀਰ ਸਿੰਘ ਨੇ, ਤੁਹਾਡੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅਸੀਂ ਇਸ ਕਰਕੇ ਰੌਲਾ ਪਾ ਰਹੇ ਹਾਂ, ਅਕਾਲੀ ਕਿਰਦਾਰ ਨੂੰ ਨਾ ਸੁੱਟੋ, ਨਾ ਡੇਗੋ।
ਪਰ ਹਟ ਹੀ ਨਹੀਂ ਰਹੇ। ਅਕਾਲੀ ਕਿਰਦਾਰ ਦੀ ਜੇ ਸਮਝ ਹੋਊਗੀ, ਅਕਾਲੀ ਕਿਰਦਾਰ ਕੋਈ ਮਾੜਾ ਮੋਟਾ ਪੱਲੇ ਹੋਊਗਾ ਰਾਈ ਮਾਤਰ, ਫੇਰ ਹੀ ਤਾਂ ਮਾੜੀ ਮੋਟੀ ਸਮਝ ਆਉਣੀ ਸੀ, ਪਰ ਕੁਛ ਨਹੀਂ ਹੈ। ਜਿਵੇਂ ਸਾਡੀ ਭੈਣ ਜੀ ਨੇ ਕਿਹਾ ਨਾ, ਬੀਬੀ ਜੀ ਨੇ, ਕਿ ਹੁਣ ਵਕਤ ਆ ਗਿਆ, ਸਾਧ ਸੰਗਤ ਜੀ ਕਾਫਲੇ ਬੰਨ੍ਹ ਕੇ ਤੁਰੋ, ਖਾਸ ਤੌਰ ਤੇ ਨੌਜਵਾਨ ਕਾਫਲੇ ਬੰਨ੍ਹ ਕੇ ਤੁਰੋ। ਜਦੋਂ ਕਾਫਲੇ ਬੰਨ੍ਹ ਕੇ ਤੁਰਾਂਗੇ ਫੇਰ ਹੀ ਅਸੀਂ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਬਚਾ ਸਕਾਂਗੇ। ਸਾਡਾ ਇੱਕੋ ਹੀ ਮਕਸਦ ਹੈ ਪੰਥਕ ਸੰਸਥਾਵਾਂ ਨੂੰ ਬਚਾਉਣਾ, ਹੋਰ ਕੋਈ ਦੂਜਾ ਮਕਸਦ ਨਹੀਂ ਹੈ, ਕੋਈ ਦੂਜਾ ਮਕਸਦ ਨਹੀਂ ਹੈ। ਤੇ ਉਹਦੇ 'ਚ ਤੁਹਾਡਾ ਸਾਰੀ ਸੰਗਤ ਦਾ, ਖਾਸ ਤੌਰ ਤੇ ਨੌਜਵਾਨ, ਚਾਹੇ ਉਹ ਬੱਚੇ ਨੇ ਸਾਡੀਆਂ, ਚਾਹੇ ਬੱਚੀਆਂ ਨੇ, ਔਰ ਜਿਹੜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਪਿਆਰ ਕਰਨ ਵਾਲੇ ਹੈ, ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪਿਆਰ ਕਰਨ ਵਾਲੇ ਹੈ, ਉਹ ਕਾਫਲੇ ਦਾ ਹਿੱਸਾ ਬਣੋ। ਅੱਜ ਵਕਤ ਆ ਗਿਆ ਇਹਨਾਂ ਨੂੰ ਘਰੇ ਬਿਠਾਉਣ ਦਾ। ਇਹ ਬਾਹਲੇ ਨਹੀਂ ਹੈ, ਇਹ ਨਹੀਂ ਹੈ ਕਿ ਵੀਹ ਹਜ਼ਾਰ ਬੰਦਾ ਹੈ, ਦਸ ਹਜ਼ਾਰ ਬੰਦਾ ਹੈ, ਪੰਜ ਹਜ਼ਾਰ ਬੰਦਾ ਹੈ, ਦੋ ਹਜ਼ਾਰ ਬੰਦੇ, ਦਸ ਹੀ ਨੇ ਸਾਰੇ। ਕਹਿੰਦੇ ਨੇ ਨਾ ਉਜੜੇ ਗਾਲੜ, ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਗਾਲੜ ਪਟਵਾਰੀ ਬਣੇ ਬੈਠੇ ਨੇ, ਬੰਦੇ ਦਸ ਹੀ ਨੇ। ਕਿਤੇ ਦਸ ਬੰਦਿਆਂ ਨੂੰ ਹੁਣ ਅਸੀਂ ਪਾਸੇ ਨਾ ਨਾ ਕੀਤਾ ਸਿੱਖ ਪੋਲਿਟਿਕਸ ਦੇ ਵਿੱਚੋਂ, ਤੇ ਫਿਰ ਹਮੇਸ਼ਾ ਹਮੇਸ਼ਾ ਲਈ ਸਿੱਖ ਪੋਲਿਟਿਕਸ ਦਾ ਭੋਗ ਪੈ ਜਾਏਗਾ। ਔਰ ਇਹੋ ਹੀ ਸਰਕਾਰਾਂ ਚਾਹੁੰਦੀਆਂ ਨੇ, ਇਹੋ ਏਜੰਸੀਆਂ ਚਾਹੁੰਦੀਆਂ ਨੇ। ਤੇ ਸਿੱਖ ਪੋਲਿਟਿਕਸ ਬਚਾਉਣੀ ਹੈ। ਔਰ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਲਈ ਨਹੀਂ ਹੁੰਦੀ, ਸਿੱਖ ਪੋਲਿਟਿਕਸ ਮਾਨਵਤਾ ਲਈ ਹੈ, ਮਨੁੱਖਤਾ ਲਈ ਹੈ। ਇਹ ਗੱਲ ਚੇਤੇ ਰੱਖਣੀ ਹੈ। ਸਿੱਖ ਪੋਲਿਟਿਕਸ ਕੇਵਲ ਸਿੱਖਾਂ ਦਾ ਭਲਾ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਸਿੱਖ ਪੋਲਿਟਿਕਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਬੇਸਡ ਹੈ। ਔਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਕੇਵਲ ਸਿੱਖਾਂ ਲਈ ਨਹੀਂ ਹੈ, ਇਹ ਹਿੰਦੂਆਂ ਲਈ ਵੀ ਹੈ, ਇਹ ਮੁਸਲਮਾਨਾਂ ਲਈ ਵੀ ਹੈ, ਬੋਧੀਆਂ ਜੈਨੀਆਂ ਲਈ ਵੀ ਹੈ, ਇਹ ਹਰ ਇੱਕ ਪ੍ਰਾਣੀ ਮਾਤਰ ਲਈ ਹੈ। ਤੇ ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਹਰ ਇੱਕ ਪ੍ਰਾਣੀ ਮਾਤਰ ਲਈ ਹੈ, ਤੇ ਸਿੱਖ ਪੋਲਿਟਿਕਸ ਵੀ ਸਭ ਦਾ ਭਲਾ ਮੰਗਦੀ ਹੈ, ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਸੈਕੂਲਰ ਪੋਲਿਟਿਕਸ ਹੈ। ਇਸ ਕਰਕੇ ਸਾਰੇ ਸਾਥ ਦਿਓ, ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ। ਜੋ ਮਾਣ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਪੋਲਿਟਿਕਸ ਦੀ ਹੋਂਦ ਹੈ, ਔਰ ਅਸੀਂ ਇਸ ਹੋਂਦ ਨੂੰ ਬਰਕਰਾਰ ਰੱਖਣਾ ਹੈ ਤਾਂ ਕਿ ਸਾਡਾ ਭਲਾ ਹੋ ਸਕੇ, ਸਾਡੀਆਂ ਨਸਲਾਂ ਦਾ ਭਲਾ ਹੋ ਸਕੇ। ਅਕਾਲੀ ਸਿਆਸਤ ਰਾਜ ਕਰਨ ਵਾਸਤੇ ਨਹੀਂ ਸੀ ਬਣੀ, ਇਹ ਰਾਜ ਕਰਨ ਵਾਸਤੇ ਬਣੀ ਸੀ, ਐਮਪੀ ਬਣਨ ਵਾਸਤੇ ਬਣੀ ਸੀ, ਐਮਐਲਏ ਵਾਸਤੇ ਬਣੀ ਸੀ, ਮੁੱਖ ਮੰਤਰੀ ਬਣਨ ਵਾਸਤੇ ਬਣੀ ਸੀ। ਨਹੀਂ, ਅਕਾਲੀ ਪੋਲਿਟਿਕਸ ਬਣੀ ਸੀ ਭਲੇ ਦੀ ਕਾਮਨਾ ਨੂੰ ਮੁੱਖ ਰੱਖ ਕੇ, ਸਰਬੱਤ ਦੇ ਭਲੇ ਲਈ ਅਕਾਲੀ ਪੋਲਿਟਿਕਸ ਪੈਦਾ ਹੋਈ ਸੀ। ਇਸ ਕਰਕੇ ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ ਤੇ ਜਿਹੜੇ ਕੀੜੇ ਲੱਗ ਗਏ ਨੇ ਇਸ ਪੋਲਿਟਿਕਸ ਨੂੰ ਘੁਣ ਵਾਂਗ, ਅਸੀਂ ਉਹਨਾਂ ਨੂੰ ਪਾਸੇ ਕਰਨਾ ਹੈ। ਅੱਜ ਪਾਸੇ ਕਰਨ ਦਾ ਵਕਤ ਆ ਗਿਆ। ਔਰ ਜਿਵੇਂ ਡਾਕਟਰ ਖੁਸ਼ਹਾਲ ਸਿੰਘ ਜੀ ਨੇ ਕਿਹਾ ਕਿ ਇਹ ਦਸ ਕੀੜੇ ਪਾਸੇ ਕਰਕੇ ਤੇ ਅਸੀਂ ਲੈ ਕੇ ਕਿਹਨੂੰ ਆਉਣਾ ਹੈ? ਅਸੀਂ ਲੈ ਕੇ ਤੁਹਾਡੇ ਵਿੱਚੋਂ ਆਉਣਾ ਹੈ, ਮਜ਼ਦੂਰਾਂ, ਕਿਰਤੀਆਂ, ਕਿਸਾਨਾਂ ਦੇ ਵਿੱਚੋਂ ਲੈ ਕੇ ਆਉਣੇ ਆ ਅਸੀਂ ਲੀਡਰ। ਸਰਮਾਏਦਾਰੀ ਦੀਆਂ ਵਲਗਣਾਂ ਚੋਂ ਕੱਢ ਕੇ ਅਸੀਂ ਅਕਾਲੀ ਪੋਲਿਟਿਕਸ ਨੂੰ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੇ ਵਿਹੜਿਆਂ ਦੇ ਵਿੱਚ ਲੈ ਕੇ ਆਉਣਾ ਹੈ। ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋਣਾ। ਅਸੀਂ ਇੱਕ ਸੁਖਬੀਰ ਨੂੰ ਪਾਸੇ ਕਰਕੇ ਦੂਜੇ ਸੁਖਬੀਰ ਨੂੰ ਨਹੀਂ ਪਸੰਦ ਕਰਦੇ। ਅਸੀਂ ਭਾਈ ਲਾਲੋਆਂ ਦੀ ਜਿਹੜੀ ਸਿਆਸਤ ਪੱਖ ਦੀ ਗੱਲ ਕਰੇ, ਭਾਈ ਲਾਲੋਆਂ ਦੀ, ਅਸੀਂ ਉਸ ਸਿਆਸਤ ਦੀ ਗੱਲ ਕਰਦੇ ਹਾਂ। ਮਲਕ ਭਾਗੋਆਂ ਦੇ ਫਾਇਦੇ ਦੀ ਗੱਲ ਕਰੇ, ਉਸ ਸਿਆਸਤ ਦੀ ਗੱਲ ਨਹੀਂ ਕਰਦੇ।